ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਬਾਕੀ ਸੂਈਆਂ ਵਾ। ਇੱਕ ਤੇ ਤਾਜ਼ੀ ਸੂਈ ਆ ਤੇ ਮਗਰ ਕੱਟੀ ਵੀ ਨੀਲੀ ਦੀ ਆ। ਆਹ ਦੇਖ ਸਕਦੇ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਚੜ੍ਹਦੀ ਕਲਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9592751943 ਜੀ।
ਠੀਕ ਹੈ। ਤੇ ਅੱਜ ਮਾਲ ਵੇਚ ਦਿੱਤਾ ਜੀ ਹੁਣ ਤੋਂ ਪਹਿਲਾਂ?
ਮਾਲ ਵਿਕ ਗਿਆ, ਮਈਆਂ 6-7 ਹੀ ਤੇ ਵਿਕ ਗਈਆਂ ਜੀ।
ਠੀਕ ਹੈ।
ਦੋ ਤੇ ਰਾਤੀ ਚਲ ਗਈਆਂ ਤੇ ਦੋ ਸਵੇਰੇ ਗਈਆਂ ਜੀ।
ਤੇ ਹੁਣ ਤਿੰਨ ਹੀ ਰਹਿ ਗਈਆਂ ਜਿਹੜੀਆਂ?
ਆ ਤਿੰਨੇ ਰਹਿ ਗਈਆਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਪਹਿਲਾਂ ਇਹ ਇੱਕ ਤਾਜ਼ੀ ਸੂਈ ਹੈ ਜਿਹੜੀ ਮਿਨੀ ਮੱਝ ਆ।
ਆਹ ਰਾਤ ਦੀ ਸੂਈ ਜੀ ਭਾਜੀ, ਆ ਵੇਖੋ।
ਅੱਛਾ।
ਹਾਂਜੀ, ਇਹ ਕੱਟੀ ਜੀ ਮਗਰ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ 12-13 ਕਿਲੋ ਵਾਲੀ ਹਰਪ੍ਰੀਤ ਭਾਜੀ।
ਅੱਛਾ।
ਹਾਂਜੀ।
ਖੋਲੋ ਫਿਰ, ਤੋਰ ਦਈਏ। ਇਹ ਤਾਜ਼ੀ ਸੂਈ ਆ। ਚਲੋ, 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਤੁਸੀਂ ਥਣ ਹਵਾਨਾ ਆਪੇ ਦੇਖ ਸਕਦੇ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਭਾਜੀ ਇਹਦਾ 80 ਕਰਦੇ ਜੀ।
ਅੱਛਾ।
ਤੇ 75 ਦੀ ਦੇ ਦਈਏ।
75,000 ਦੀ।
ਹਾਂਜੀ।
ਤੇ ਵਿੱਚੋਂ ਕਰਨਾ ਕੋਈ ਮਾਣ ਤਾਨ?
ਲਾਸਟ ਭਾਜੀ 72,000 ਦੀ ਦੇਵਾਂਗੇ ਆਪਾਂ।
ਅੱਛਾ, 72,000 ਦੀ।
ਹਾਂਜੀ, ਬਾਕੀ ਚੋਣ ਚਵਾ ਬੜਾ ਜ਼ਿਆਦਾ ਮੈਂਹ ਦਾ।
ਠੀਕ ਆ।
ਬੱਚੇ ਨੂੰ ਜਾ ਕੇ ਤੇ 3-4 ਕਿਲੋ ਬੋਲਾ ਕੱਢਿਆ ਜੀ ਹੁਣ।
ਠੀਕ ਆ ਜੀ।
ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਬਾਕੀ ਕੋਈ ਵੀਰ, ਬਾਕੀ ਮੈਂਹ ਬੜੇ ਦੁੱਧ ਵਾਲੀ ਭਾਜੀ।
ਠੀਕ ਆ।
ਹਾਂਜੀ, ਥਣ ਭਾਂਡੇ ਵਾਲੀ ਮੈਂਹ ਆ।
ਠੀਕ ਆ।
ਬਾਕੀ ਕੱਦ ਵਜਨ ਵੀ ਤੁਹਾਡੇ ਸਾਹਮਣੇ ਵੇਖ ਲਓ, ਚੰਗਾ ਮੈਂਹ ਦਾ।
ਠੀਕ ਆ। ਅੱਜ ਦੋ ਮੀਨੀਆਂ ਵਾ ਵੀਰ ਜੀ ਉਹਨਾਂ ਕੋਲ, ਇੱਕ ਆਹ ਵਾ ਤੇ ਇੱਕ ਮੀਨੀ ਆਹ ਵਾ। ਇਹ ਵੀ ਚੰਗੀ ਭਾਰੀ ਝੋਟੀ ਆ ਜਿਹੜੀ, ਭਾਰੇ ਪੱਲੇ 'ਚ ਆ ਮੱਝ ਆ ਵਾਲੀ।
ਖੋਲਾਂ ਭਾਜੀ ਇਹ ਵੀ?
ਤੋਰ ਦੋ ਇੱਕ ਵਾਰੀ ਇਹ ਵੀ। ਥਣ ਦੇਖ ਸਕਦੇ ਤੇ ਲਾਗੇ ਤੋਂ, ਇਹ ਗੱਭਣ ਆ ਜੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਆਹ ਦੇਖ ਸਕਦੇ ਜੀ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ, ਕਿਸੇ ਵੀ ਵੀਰ ਨੇ ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਵਪਾਰੀ ਤੋਂ ਕੋਈ ਵੀ ਪਸ਼ੂ ਲੈਣਾ ਵਾ, ਆਪਣਾ ਦੋ ਟਾਈਮ ਆਪ ਚੋ ਕੇ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈਣਾ। ਕੋਈ ਆਪਣੀ ਤੁਸੀਂ ਗਰੰਟੀ ਤੇ ਪਸ਼ੂ ਖੜਨਾ, ਨਾ ਸਾਡੇ ਤੇ ਰਹੋ ਤੇ ਨਾ ਅਗਲੇ ਵਪਾਰੀ ਤੇ ਰਹੋ।
ਬੜੀ ਵੱਡੀ ਭਾਈ ਝੋਟੀ ਆ।
ਹਾਂਜੀ।
ਵੇਖ ਲਓ, ਹਜੇ ਇਹਦਾ ਹਫਤਾ ਪਿਆ ਜੇ ਸੂਣ।
ਠੀਕ ਜੀ।
ਹਾਂਜੀ, ਹਫ਼ਤਿਓਂ ਵੱਧ ਲੈ ਜੂ 2 ਦਿਨ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਉਤਰਾ ਇਹ?
ਇਹ ਭਾਜੀ ਦੁੱਧ ਆਪਣੀ ਗਰੰਟੀ ਨਾਲ ਦਵਾਂਗੇ, ਮੈਂ ਆਪਣੀ ਭੂਆ ਜੀ ਤੋਂ ਲਿਆਂਦੀ ਆ ਗੱਗੋ ਮਾਲ ਤੋਂ।
ਠੀਕ ਆ।
16 ਕਿਲੋ ਦੀ ਆਪਣੀ ਗਰੰਟੀ ਹੋਊ ਝੋਟੀ ਦੀ।
ਅੱਛਾ, 16 ਲੀਟਰ ਦੁੱਧ।
ਬੇਸ਼ੱਕ ਸੁੰਦੀ ਆ ਫਿਰ ਵੀ ਕੋਈ ਲੈ ਜੇ, ਆਪਾਂ ਨੂੰ ਰੁਪਈਆ 10,000 20,000 ਪਾ ਦੇ।
ਅੱਛਾ। ਅੱਛਾ, ਠੀਕ ਆ।
ਠੀਕ ਆ ਕਿ ਨਹੀਂ? ਬਾਕੀ ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ।
ਤੇ ਇਹਦਾ ਫਿਰ ਮੁੱਲ?
ਵੇਖ ਲਓ, ਇਹੋ ਜਿਹੀਆਂ ਮਈਆਂ ਤੇ 1.5 ਲੱਖ ਦੀਆਂ ਵਿਕਣੀਆਂ ਝੋਟੀਆਂ।
ਹਾਂਜੀ ਹਾਂਜੀ।
ਇਹ ਵੇਖ ਲਓ, ਜਿੰਨੇ ਦੀ ਹੈਗੀ ਉਹਨੇ ਦੀ ਦੇ ਦਾਂਗੇ ਆਪਾਂ।
ਜੇ ਅੱਜ ਹੀ ਗੱਲ ਕਰ ਦਈਏ ਫਿਰ?
ਪੂਰੇ ਲੱਖ ਦੀ ਦੇ ਦਈਏ ਹਰਪ੍ਰੀਤ ਭਾਈ, ਪੂਰੇ ਲੱਖ ਦੀ ਦੇ ਦਈਏ,
ਹਾਂਜੀ, ਕਰ ਦਈਏ ਵਿੱਚ ਮਾਨਤਾਨ।
95 ਦੀ ਦੇ ਦਈਏ ਫਿਰ। ਹੈਂ, ਦੱਸ ਦਿਓ ਤੁਸੀਂ ਆਪ ਹੀ।
ਠੀਕ ਹੈ, ਕਿ ਮੌਕੇ ਤੇ ਹੋਰ ਕਰ ਦਿਓ? 92 ਦੀ ਦੇ ਦਈਏ।
92 ਦੀ ਭਾਈ ਝੋਟੀ ਦੇ ਦਾਂਗੇ, ਜਿਹੜਾ ਵੀਰ ਝੋਟੀ ਲੈ ਜੂ ਯਾਦ ਕਰੂਗਾ, ਕੋਈ ਕਮੀ ਪੇਸ਼ੀ ਨਹੀਂ ਝੋਟੀ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ, ਤੇ ਬਾਕੀ 92 ਚ ਇਹ ਆ ਵੀ ਛੋਟ ਛਾਟ ਹੋ ਜਾਊਗੀ।
ਛੋਟ ਕਰਦਾ ਹਰਪ੍ਰੀਤ ਭਾਜੀ, ਇੱਕ ਗੱਲ ਹੈਗੀ ਆ, ਵੇਖੋ ਆਪਾਂ ਇੱਕ ਨਾ ਝੋਟੀ ਦੀ ਛੋਟੀ ਹੁੰਦੀ ਦੀ ਅੱਖ 'ਚ ਦੁੰਬਾ ਵੱਜਾ ਸੀ ਚਰੀ ਦਾ, ਬਾਕੀ ਬਿਲਕੁਲ ਸਹੀ ਆ, ਉਹਦਾ ਚੱਕਰ ਨਹੀਂ ਕੋਈ ਹੈਗਾ, ਕਿਉਂਕਿ ਸਾਡਾ ਦੱਸਣ ਦਾ ਫਰਜ਼ ਆ।
ਹਾਂਜੀ। ਅੱਛਾ। ਹਾਂਜੀ।
ਆਹ ਵੇਖੋ, ਬਾਕੀ ਬਿਲਕੁਲ ਮੰਨ ਲਾ ਇਹਨੂੰ ਇਹਦਾ ਕੋਈ ਚੱਕਰ ਨਹੀਂ, ਇੱਕ ਮਿੰਟ ਮੈਂ ਵਿਖਾ ਦੇਣਾ।
ਹਾਂਜੀ। ਥੋੜਾ ਡਰਦੀ ਆ ਸਾਰਾ ਕੁਝ, ਉਹ ਬਸ ਥੋੜਾ ਜਿਹਾ ਚਿੱਟਾ ਜਿਹਾ ਵਿਖਾਉਂਦੀ ਜਿਹੜਾ ਸਾਈਡ ਤੋਂ।
ਆਹ ਵੇਖਿਓ, ਹਾਂ, ਮਾੜਾ ਜਿਹਾ ਅਗਲੇ ਪਾਸੇ ਚਿੱਟਾ ਮਾੜਾ ਜਿਹਾ ਅੱਖ 'ਚ, ਬਾਕੀ ਅੱਖ 'ਚ ਨਹੀਂ ਆ, ਬੰਨੇ ਤੇ ਹੀ ਆ, ਬਾਕੀ ਕੋਈ ਗੱਲ ਨਹੀਂ, ਮੈਂ ਵਿਖਾ ਹੀ ਦਿੰਦਾ।
ਇਹ ਬੰਨੇ ਤੇ ਇੱਕ ਵਾਰੀ ਇੱਧਰ ਨੂੰ ਕਰਕੇ ਦਿਖਾ ਹੀ ਦਈਏ ਚੰਗੀ ਤਰ੍ਹਾਂ।
ਬਾਕੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਵੇਖੋ ਉਸ ਤਰ੍ਹਾਂ ਕਿਸੇ ਵੀਰ ਭਰਾ ਨੂੰ ਉਸ ਤਰ੍ਹਾਂ ਵੀ ਨਹੀਂ ਪਤਾ ਲੱਗਣਾ ਇੱਥੇ ਆਇਆ ਵੀ, ਪਰ ਆਪਾਂ ਫਿਰ ਵੀ ਚਲੋ ਦੱਸ ਦਿੰਨੇ ਆ, ਦੱਸਣ ਦਾ ਫਰਜ਼ ਆ ਆਪਣਾ, ਠੀਕ ਹੈ ਕਿ ਨਹੀਂ?
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਬਿਲਕੁਲ ਸਹੀ ਆ, ਅੱਖਾਂ 'ਚ ਕੋਈ ਹੋਰ ਫਾਲਟ ਨਹੀਂ ਆ, ਵੀ ਦੀਦਾ ਬਿਲਕੁਲ ਇਹ ਨਹੀਂ ਆ
ਠੀਕ ਹੈ, ਤੇ ਬਾਕੀ ਥਣ ਥੁਣ ਸਾਰਾ ਕੁਝ ਓਕੇ ਹਨਾ?
ਬਿਲਕੁਲ, ਉਹ ਤੇ ਆਪਣੀ ਗਰੰਟੀ ਹੋ, ਕੋਈ ਵੀਰ ਭਾਵੇਂ ਹੱਥ ਨਾ ਲਾਵੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਇੱਕ ਆਹ ਨੀਲੀ ਦੀ ਮੱਝ, ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਹਾਂਜੀ। ਇਹਦੇ ਕੋਲ ਭਾਈ ਦੁੱਧ ਲੀਟਰ ਵਾਲਾ 10 ਕਿਲੋ ਹੋਊਗਾ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਕੱਟਾ ਜੇ, 8-10 ਦਿਨਾਂ ਦੀ ਸੂਈ ਜੇ।
ਠੀਕ ਆ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
10 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਹੈ, ਕੋਈ 10 ਦਿਨਾਂ ਦੇ ਲਾਗੇ ਬੰਨੇ ਦੇ ਕਹਿੰਦੇ ਕਿ ਸੂਈ ਹੈ, ਕੋਈ 2 ਦਿਨ ਉੱਪਰ ਕੋਈ 2 ਦਿਨ ਥੱਲੇ।
ਜੇ ਕੋਈ ਦੋ ਟਾਈਮ ਚੋ ਕੇ ਖੜਦਾ ਫਿਰ 10 ਕਿਲੋ ਲੀਟਰ ਵਾਲਾ ਦੁੱਧ ਆ, ਤੇ ਜੇ ਅਸੀਂ ਆਨਲਾਈਨ ਭੇਜਦੇ ਆ ਫਿਰ ਸਾਡੀ 9 ਕਿਲੋ ਦੀ ਠੰਡਾ ਕਰਕੇ ਗਰੰਟੀ ਆ।
ਠੀਕ ਆ। ਠੀਕ ਹੈ ਜੀ।
ਠੀਕ ਹੈ ਭਾਜੀ ਨਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ 80,000 ਜੀ।
80,000 ਆ। ਤੇ ਇਹ ਕਿੰਨੇ ਦੀ ਯੈਸ ਨੋ?
ਹਾਂਜੀ। 75 ਦੀ ਦੇ ਦਈਏ,
73 ਦੀ ਦੇ ਦਈਏ।
72 ਦੀ ਫਿਰ ਦੇ ਦਈਏ ਲਾਸਟ ਆਪਾਂ।
ਅੱਛਾ, ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਕਿ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ। ਬਾਕੀ ਥੋੜਾ ਬਹੁਤਾ ਆਪਾਂ ਕਰ ਦਾਂਗੇ। ਪਿਓਰ ਨੀਲੀ ਰਾਵੀ ਝੋਟੀ ਆ, ਚੋਣ ਚਵਾ ਦੀ ਪੂਰੀ ਵਧੀਆ, ਭਾਵੇਂ ਕੋਈ ਵੀਰ 4 ਟਾਈਮ 5 ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਜੇ।
ਹਾਂਜੀ ਹਾਂਜੀ। ਠੀਕ। ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਠੀਕ ਹੈ।
ਤੇ ਬਾਕੀ ਸਾਡੀ ਇਹੋ ਹੀ ਬੇਨਤੀ ਆ, ਕਿ ਇੱਥੇ ਆਣ ਕੇ ਵੇਖ ਕੇ ਤੇ ਫੇਰ ਡੰਗਰ ਖੜੋ।
ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ ਭਾਜੀ?
ਆਪਣੀ ਸਮਝ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ।
ਵੇਖ ਕੇ ਖੜੋ, ਫਿਰ ਜਿਹੜਾ ਕਿਸੇ ਭੈਣ ਭਰਾ ਨੂੰ ਉਲਾਂਭਾ ਦੇਣਾ ਚਾਹੇ ਮੁੜ ਕੇ ਲਾਂਭੇ ਵਾਰੀ ਵੀ ਆਪਣਾ ਟਾਈਮ ਨਿਕਲ ਹੀ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ? ਫਿਰ ਵੀ ਅਸੀਂ ਕਿਸੇ ਦੇ ਘਰ ਜਾਂਦੇ ਆ ਜਦੋਂ ਸਾਨੂੰ ਮਾੜਾ ਪਸ਼ੂ ਪੈਂਦਾ ਏ।
ਹਾਂਜੀ।
ਬਾਕੀ ਆਪਣੀ ਤਸੱਲੀ ਆਣ ਕੇ ਕਰਕੇ ਤੇ ਫਿਰ ਪਸ਼ੂ ਖੜਿਆ ਕਰੋ।
ਠੀਕ ਹੈ ਜੀ।
ਕਿਉਂਕਿ ਜਦੋਂ ਸਾਡੇ ਕਿੱਲੇ ਦੇ ਬੱਝਾ ਹੁੰਦਾ, ਉਦੋਂ ਕੋਈ ਦੁੱਖ ਨਹੀਂ ਹੁੰਦਾ।
ਹਾਂਜੀ।
ਠੀਕ ਹੈ ਭਾਜੀ ਕਿ ਗਲਤ ਆ?
ਹਾਂਜੀ, ਹਾਂਜੀ।
ਡੰਗਰ ਮੁੜ ਕੇ ਆਉਂਦਾ, ਫਿਰ ਦੁੱਖ ਹੁੰਦਾ।
ਠੀਕ ਹੈ ਜੀ।
ਇਹ ਨਹੀਂ ਮੇਰੇ ਕੋਲ ਹੀ, ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਸਾਰਿਆਂ ਦੀ ਗੱਲ ਕਰਦਾ।
ਕਿਤੇ ਸਾਰਿਆਂ ਦੀ ਆਪਾਂ ਗੱਲ ਕਰਨੇ ਆ ਵੀ ਆਪਾਂ ਨਾ ਕਿਸੇ ਦਾ ਵੀ ਨਾ ਟਾਈਮ ਖਰਾਬ ਹੋਵੇ ਤੇ ਆਪਣਾ ਪਹਿਲਾਂ ਵੇਖ ਚਾਖ ਕੇ।
ਲੋਕ ਫੋਨ ਕਰਦੇ ਆ, ਹਾਂਜੀ, ਸਾਨੂੰ ਵੀ ਫਿਰ ਆਪ ਵੀ ਵੀਰ ਪਰੇਸ਼ਾਨ ਹੁੰਦੇ ਜਿਹਨੇ ਪੈਸੇ ਦਿੱਤੇ ਹੁੰਦੇ ਆ।
ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।